ਹੂੰ ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਕੁਲਵੀਰ ਬੋਪਾਰਾਏ ਤੋਂ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਸਾਡੇ ਵਲੋਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਤੇ ਅੱਜ ਤਰੀਕ ਹੋ ਗਈ ਆ ਜੀ ਅਠਾਈ ਤੇ ਦਿਨ ਹੋ ਗਿਆ ਅੱਜ ਮੰਗਲਵਾਰ ਤੇ ਹੋ ਗਿਆ ਟਾਈਮ ਸ਼ਾਮ ਦਾ ਸਾਢੇ ਚਾਰ ਹੋ ਗਏ ਹੋਣੇ ਨਾ, ਸਾਢੇ ਚਾਰ ਹੋ ਗਏ ਆ। ਤੇ ਅਸੀਂ ਆਏ ਅੱਜ ਖੂਹ ਤੇ। ਤੇ ਮੈਂ ਤਾਂ ਕਦੀ ਕਦੀ ਆਉਂਦੀ ਹੁੰਦੀ ਹਾਂ, ਡਾਕਟਰ ਸਾਹਿਬ ਚਲੋ ਰੋਜ਼ ਹੀ ਆਉਂਦੇ ਆ ਨਾ ਘੁੰਮਣ ਫਿਰਨ, ਆਪਣੇ ਖੇਤਾਂ ਵੱਲ ਦੇਖਣ ਹਨਾ। ਤੇ ਸਾਡੀ ਇਹੀ ਕਨੇਡਾ, ਅਮਰੀਕਾ ਤੇ ਇਟਲੀ ਹਨਾ, ਖੇਤ ਸਾਡੀ ਸਾਰਾ ਕੁਛ ਇਹੀ ਆ। ਹੋਰ ਕਿਤੇ ਜਾਈਏ ਨਾ ਜਾਈਏ, ਅਸੀਂ ਖੇਤਾਂ ਨੂੰ ਜ਼ਰੂਰ ਆਈਦਾ ਆਪਣੇ ਦੇਖਣ ਹਨਾ। ਤੇ ਇਸ ਕੁਦਰਤ ਨੇ ਬਹੁਤ ਵੱਡੀ ਦਾਤ ਬਖਸ਼ੀ ਹੁੰਦੀ ਆ ਘੁੰਮਣ ਫਿਰਨ ਦੀ ਦੇ ਹਨਾ। ਖੇਤਾਂ 'ਚ ਮਨ ਹੋਰ ਥਾਂ ਪੈ ਜਾਂਦਾ ਆ ਕੇ। ਹਾਂਜੀ।
ਹਾਂਜੀ, ਕਹਿਣਾ ਕੁਛ ਨਹੀਂ, ਆਪਾਂ ਕੀ ਕਹਿਣਾ, ਕੁਛ ਨਹੀਂ ਕਹਿਣਾ।
ਕੁਛ ਨਹੀਂ ਕਹਿਣਾ ਅੱਜ?
ਕੁਛ ਨਹੀਂ ਕਹਿਣਾ।
ਕੁਛ ਨਹੀਂ ਕਹਿਣਾ ਅੱਜ। ਤੇ ਪਹਿਲਾਂ
ਕੋਈ ਟਾਈਮ ਹੁੰਦਾ ਆ ਫਨ ਕਰਨ ਦਾ, ਕਿਤੇ ਕਿਤੇ ਫਨ ਹੋ ਜਾਂਦਾ ਜਦੋਂ ਕੋਈ ਟਾਈਮ ਵਧੀਆ ਹੋਵੇ ਨਾ, ਕਿਤੇ ਕੋਈ ਸ਼ੁਗਲ ਮੇਲਾ ਹੋ ਜਾਂਦਾ ਆ। ਨਹੀਂ ਤਾਂ ਕਈ ਵਾਰੀ ਮਨ ਕਰਦਾ ਨਹੀਂ ਨਾ ਮੇਲਾ ਕਰੀਏ ਨਾ ਸ਼ੁਗਲ ਕਰੀਏ,
ਨਾ ਬੋਲੀਏ ਹਨਾ, ਕਈ ਵਾਰੀ ਬੋਲਣ ਨੂੰ ਮਨ ਨਹੀਂ ਕਰਦਾ ਹੈਗਾ ਨਾ।
ਕਿਉਂਕਿ ਕੋਈ ਟਾਈਮ ਹੁੰਦਾ ਹੈ ਕਿਸੇ ਚੀਜ਼ ਦਾ।
ਹਰੇਕ ਚੀਜ਼ ਦਾ ਟਾਈਮ ਹੁੰਦਾ, ਸਹੀ ਗੱਲ ਆ।
ਫਨ ਕਰਨਾ ਨਾ, ਹੱਸਣਾ ਖੇਡਣਾ, ਹੱਸਣਾ ਖੇਡਣਾ ਮਨ ਕਾ ਚਾਓ, ਕਿਤੇ ਕਿਤੇ ਹੁੰਦਾ ਇਹ, ਹਰ ਵਾਰੀ ਨਹੀਂ ਹੁੰਦਾ ਹੈਗਾ।
ਗੱਲ ਕਰਨੀ, ਤੇ ਅੱਜ ਮੇਰਾ ਵਲੋਗ ਬਣਾਉਣ ਨੂੰ ਮਨ ਨਹੀਂ ਕੀਤਾ, ਹੁਣ ਚੱਲ ਮੈਂ ਕਿਹਾ ਥੋੜ੍ਹਾ ਘੁੰਮ ਫਿਰ ਆਉਂਦੇ ਹਾਂ, ਮਨ ਹੋਰ ਥਾਂ ਪੈ ਜਾਂਦਾ ਨਾ।
ਸੋ ਤੇ ਧੁੱਪ ਲੱਗੀ ਆ, ਦੇਖੋ।
ਪਹਿਲਾਂ ਝੜ ਜਿਹਾ ਹੋਇਆ ਸੀਗਾ
ਇੱਕ ਫਰਵਰੀ ਦਾ ਫਿਰ ਮੀਂਹ ਲਿਖਿਆ ਆ, ਤਾਂਹੀਓ ਸਾਡਾ ਫਨ ਕਰਨ ਜੀਅ ਨਹੀਂ ਕਰਦਾ,
ਐਤਵਾਰ ਦਾ। ਮੀਂਹ ਨਾਲ ਮੁਰਝਾ ਜਾਂਦੇ ਹਾਂ ਅਸੀਂ ਠੰਡ ਦੇ ਨਾਲ ਹਨਾ।
ਕਿਉਂਕਿ ਜਦੋਂ ਮਾੜੀ ਠੰਡ ਆਉਂਦੀ ਆ ਉਦੋਂ ਸਾਡੇ ਕੋਲ ਬੋਲ ਨਹੀਂ ਹੁੰਦਾ। ਸਾਡਾ ਫਿਰ ਜਿੱਦਾਂ ਕਹਿ ਦਿਓ ਕਿ ਮੇਰਾ ਨਾ ਆਪਣਾ ਹੀ ਟੈਂਪਰੇਚਰ ਘੱਟ ਜਾਂਦਾ, ਨਹੀਂ ਬੋਲ ਹੁੰਦਾ।
ਤੁਹਾਨੂੰ ਕਹਿਣਾ ਨਹੀਂ, ਤੁਹਾਨੂੰ ਭੈਣਾਂ ਨੇ ਕਹਿਣਾ ਤੁਸੀਂ ਡਾਕਟਰ ਹੋ ਕੇ ਆਪ ਬਿਮਾਰ ਹੋ ਗਏ ਤੁਸੀਂ।
ਧੁੱਪ 'ਚ ਜ਼ਿਆਦਾ ਬੋਲਦਾ ਮੈਂ, ਪਤਾ ਨਹੀਂ ਹੁਣ ਠੰਡ ਜ਼ਿਆਦਾ ਮੰਨਣ ਲੱਗ ਪਿਆ ਮੈਂ। ਮੈਨੂੰ ਦੱਸਿਓ ਠੰਡ ਮੈਂ ਕਾਹਤੋਂ ਮੰਨਦਾ ਹੀ ਨਹੀਂ। ਹੱਥੀਂ ਕੰਮ ਕਰਨਾ ਇੰਨਾ, ਅੱਡਾਂ ਘੜਨੀਆਂ, ਕਿਆਰੇ ਪਾਉਣੇ ਮਾਰ,
ਲਾਲ ਵੀ ਆ ਗਿਆ। ਸਹੀ ਗੱਲ, ਟਾਈਮ ਟਾਈਮ ਦੀ ਗੱਲ ਹੈ ਨਾ,
ਕਈ ਕੁਛ ਕਰਨਾ। ਹੁਣ ਮਨ ਹੀ ਨਹੀਂ ਕਰਦਾ ਹੈਗਾ, ਭਈਏ ਬਸ ਸੱਦੀ ਦੇ ਉਹੀ ਕਰ ਜਾਂਦੇ ਆ।
ਉਹੀ ਕਰ ਜਾਂਦੇ ਆ। ਚਲੋ ਇੰਨਾ ਕਿ ਚਲੋ ਪੱਠੇ ਪੁੱਠੇ ਆਪਣੇ ਵੱਢ ਵੁੱਢ ਲਈਦੇ, ਬਸ ਇੰਨਾ ਕਾਰ ਬਣਿਆ ਰਹਿੰਦਾ ਪਸ਼ੂਆਂ ਦੇ ਨਾਲ ਹਨਾ।
ਹੂੰ
ਆਹ ਕਣਕ ਵੱਡੀ ਹੋ ਗਈ, ਦੇਖੀ ਨੀ।
ਤੇ ਉਹਨਾਂ ਨਾਲ ਉਹਨਾਂ ਨਾਲ ਪ੍ਰੈਕਟਿਸ ਆਪਣੀ ਵੀ ਹੋ ਜਾਂਦੀ ਆ।
ਗੱਲਾਂ ਕਹਿੰਦਾ ਕਣਕ ਵੱਡੀ ਹੋ ਗਈ, ਆਪਾਂ ਦੇਖੀ ਨੀ ਕਹਿੰਦਾ।
ਨਹੀਂ, ਹੁਣ ਨਿਗਾਹ ਪਈ ਮੇਰੀ ਸੱਚੀ।
ਹਾਂ, ਕਣਕ ਵੱਡੀ ਹੋ ਗਈ ਆਪਣੀ ਪੁੱਤ, ਆਪਾਂ ਆਪ ਵੱਡੇ ਹੋ ਗਏ ਆ ਖਾਦ ਪਾ ਪਾ ਕੇ, ਆਪਣੀ ਜ਼ਮੀਨ ਕਿੱਡੀ ਵੱਡੀ ਹੋ ਗਈ ਆ।
ਧੁੱਪ ਨਿਕਲਦੀ ਫੇਰ ਪਤਾ ਲੱਗਦਾ ਨਾ। ਸਹੀ ਗੱਲ, ਜਮੀ ਵੱਧਦੀ ਬਹੁਤ ਆ।
ਹਜੇ ਸਾਡੇ ਆਹ ਨੀ ਪੱਠਿਆ, ਉਹੀ ਲੋਨ ਵੱਢ ਹੁੰਦੇ ਆ, ਆਹ ਹੁੰਦੇ ਖੜੇ ਆ।
ਹੂੰ।
ਕੀ ਕੀਆ ਜਾਏ ਇਹਦੇ ਵਿੱਚੋਂ ਇਹਦੇ ਵਿੱਚੋਂ ਕਿਸੇ ਨੂੰ ਵਢਾਉਣੇ ਪੈਣੇ ਥੋੜੇ ਜਿਹੇ।
ਦੋ ਦੋ ਪੰਡਾ ਵੱਢਿਆ ਕਰ ਇੱਕ ਦਿਨ ਦੀਆਂ।
ਉਹ ਬਰਸੀਨ ਵੀ ਦੇ ਦੇ, ਮਾਰ ਲੈ, ਦੇ ਦੇ।
ਹੈਂ?
ਮਾਰ ਲੈ, ਦੇ ਦੇ ਕਿਸੇ ਨੂੰ।
ਨਹੀਂ, ਵਢਾਉਣੇ ਪੈਣੇ ਇੱਕ ਵਾਰੀ ਪੱਠੇ ਗੱਲ ਆਪਾਂ ਨੇ ਆ।
ਸਹੀ ਗੱਲ ਆ।
ਦੇ ਦੇ ਕਿਸੇ ਨੂੰ, ਫ੍ਰੀ ਚ ਦੇ ਦੀ। ਠਾਣੂ
ਫ੍ਰੀ ਚ ਪੱਠੇ ਆ, ਅੱਛਾ।
ਪੱਠੇ ਮਿਲਣੇ ਨੀ ਕਿਸੇ ਨੂੰ ਹੁਣ, ਠਹਿਰ ਤੇ ਜਾ ਤੂੰ।
ਠਾਣੂ ਤੈਨੂੰ ਦੇ ਦੀ।
ਪਹਿਲਾਂ ਮੈਨੂੰ ਵੱਢ ਕੇ ਦਿਆ ਕਰੇਗਾ ਉਹ।
ਹਾਂ, ਸਹੀ ਗੱਲ ਆ।
ਕੀ?
ਪਹਿਲਾਂ ਮੈਨੂੰ ਵੱਢ ਕੇ ਦੇਵੇ ਇੱਕ ਪੰਡ, ਮੈਨੂੰ ਖੜੇ ਵੱਢ ਕੇ ਦੇਵੇ, ਅੱਧੀ ਆਪ ਲੈ ਜਾਵੇ।
ਅੱਧੀ ਜੇ ਕਿਸੇ ਨੇ ਪਸ਼ੂ ਰੱਖੇ ਹੋਣ ਫਿਰ ਤਾਂ ਹੀ ਕੋਈ ਵੱਢ ਕੇ ਦਊਗਾ, ਅੱਜ ਕੱਲ੍ਹ ਪਸ਼ੂਆਂ ਤੋਂ ਲੋਕੀ
ਨਹੀਂ, ਆਪਣੀ
ਕੋਈ ਹੁੰਦਾ ਘਰ ਲਿਜਾ, ਹੁੰਦਾ ਕੋਈ ਵੱਢ ਕੇ ਲੈ ਜਾ ਕਰੇ।
ਭੱਜਦੇ ਆ।
ਆਪਾਂ ਆਪਣੀ ਲੈ ਜਾ ਕਰਨੀ।
ਵੀ ਉਹਦਾ ਪਸ਼ੂਆਂ ਦੇ ਖੜਨੇ ਆ।
ਉਹੀ ਗੱਲ ਵੀ ਅੱਜ ਕੱਲ੍ਹ ਲੋਕੀ ਭੱਜਦੇ ਆ ਵੀ ਅਸੀਂ ਇਹ ਕੰਮ ਸਿਰਫ ਗੋਹਾ ਹੀ ਵਿੱਚ ਹੈ ਨਹੀਂ ਕੁਛ ਵੀ ਪਸ਼ੂਆਂ ਦੇ, ਹਨਾ, ਤੇ ਹੈ ਸਾਰਾ ਕੁਛ ਜੇ ਕਰਨਾ ਹੋਵੇ ਤਾਂ, ਹਨਾ।
ਆਇਆ ਸ਼ੇਰਾ।
ਚੱਕੋ ਪੱਲੀ ਦਾਤੀ।
ਵੜ ਦੇਣ ਮਿੰਟਾਂ 'ਚ ਹੀ ਵੜ ਦੇਣੇ, ਦੇਖ।
ਦਾਤੇ ਇੱਥੇ ਰੱਖੀ ਆ।
ਹਾਂ।
ਮਿੰਟਾਂ 'ਚ ਵੱਡੀ ਭਰਾ ਹੌਲੀ ਵੱਡੀ।
ਹਥਿਆਰ ਫੜ ਲਿਆ ਮੈਂ, ਚੱਲਾਂ ਹੁਣ।
ਤੇ ਮੈਂ ਤਾਂ ਟੰਗ ਲਈ।
ਅੱਛਾ, ਉਧਰੋਂ ਵੱਢਣੇ ਆ, ਜਵੀ ਵੱਢਣੀ ਆ।
ਹੂੰ।
ਮੈਂ ਕਿਹਾ ਖਰੇ ਉਧਰ ਚਟਾਲਾ ਜਿਹਾ ਵੱਢਣਾ ਆ। ਹਵਾ ਚੱਲਦੀ ਫੇਰ ਵੀ ਠੰਡੀ ਠੰਡੀ ਹਵਾ ਚੱਲਦੀ ਪਈ ਆ, ਹਨਾ। ਧੁੱਪ ਵਿੱਚ ਵੀ ਹਵਾ ਚੱਲਦੀ,
ਠੰਡੇ ਠੰਡੇ ਚੱਲਦੀ ਹੈ ਹਵਾ।
ਧੁੱਪ ਵੀ ਠੰਡੀ ਹਵਾ ਚੱਲਦੀ ਪਈ ਆ। ਹੋਰ ਮੇਰੀਆਂ ਭੈਣਾਂ ਬਹੁਤ ਸੋਹਣੇ ਸਾਰੇ ਕਮੈਂਟ ਕਰਦੀਆਂ ਤੇ ਵਧੀਆ ਲੱਗਦਾ, ਆਪਾਂ ਵੀ ਉਹਨਾਂ ਵੀਡੀਓ ਜਾਂਦੇ ਆ, ਉਹ ਵੀ ਸਾਡੀ ਵੀਡੀਓ ਤੇ ਆਉਂਦੇ ਆ ਨਾ। ਤੇ ਸੋ ਬਸ ਇੱਦਾਂ ਆਪਣੀ ਸਪੋਰਟ ਬਣਾਈ ਰੱਖਿਆ ਕਰੋ ਸਾਰੇ ਜਾਣੇ, ਹਨਾ। ਤੇ ਬਾਕੀ ਵਿਊ ਬਹੁਤ ਡਾਊਨ ਹੋ ਗਿਆ ਮੇਰੇ ਖਿਆਲ ਸਾਰਿਆਂ ਦੇ ਚੈਨਲ ਤੇ ਇਦਾਂ ਹੀ ਹੋ ਗਏ ਨਾ ਵਿਊ ਡਾਊਨ, ਪਤਾ ਨਹੀਂ ਕੀ ਚੱਕਰ ਪੈ ਗਿਆ। ਤੇ ਵਿਊ ਜ਼ਿਆਦਾ ਡਾਊਨ ਹੋ ਗਏ ਆ। ਮੇਰਾ ਗੁਰਲਾਲ ਸਿੰਘ ਗਿਆ ਪੱਠੇ ਵੱਢਣ ਹੁਣ। ਤੇ ਹਵਾ ਚੱਲਦੀ ਫਿਰ ਵੀ ਠੰਡੀ ਠੰਡੀ। ਕਣਕਾਂ ਕਿੰਨੀਆਂ ਸੋਹਣੀਆਂ ਹਰੀਆਂ ਭਰੀਆਂ। ਦੇਖੋ ਜੀ ਖੇਤਾਂ ਦਾ ਵਿਊ ਕਿੰਨਾ ਸੋਹਣਾ ਲੱਗਦਾ, ਹਰਿਆ ਭਰਿਆ ਸਾਰੇ ਪਾਸੇ ਲੱਗਦਾ। ਉਹ ਦੇਖੋ ਚਾਰੇ ਪਾਸੇ ਹਰਿਆਲੀ ਖੇਤਾਂ ਦੀ। ਜਿਹੜੇ ਡੇਰਿਆਂ ਦੇ ਖੂਹਾਂ ਤੇ ਰਹਿੰਦੇ ਉਹਨਾਂ ਨੂੰ ਮੌਜਾਂ ਆ। ਤੇ ਇੱਧਰ ਆ ਬੰਜਰ ਜ਼ਮੀਨ ਆ ਬਸ ਆਹੀ। ਤੇ ਇਹ 'ਚ ਭਖੜਾ ਘੱਟ ਹੈ ਕੀ ਆ ਕਣਕ ਵਿੱਚ?
ਉਹ ਪਰਲੀ ਕਣਕ ਦੇਖ ਕੇ ਆਉਣੀ ਮੈਂ।
ਕਿਹੜੀ ਉਹ ਸਾਈਡ ਵਾਲੀ ਜਿਹੜੀ ਆ?
ਆਹੋ।
ਅੱਛਾ, ਨਹੀਂ ਜਿਹਦੇ 'ਚ ਬਹੁਤ ਹੁੰਦਾ ਸੀ ਭਖੜਾ ਨਾ, ਜਿਹਦਾ ਬੀਜਿਆ ਹੁੰਦਾ ਇਦਾਂ ਸੀ। ਇਹ 'ਚ ਇੱਦਾਂ ਜਿੱਦਾਂ ਆ ਭਖੜਾ ਬੀਜਿਆ ਹੁੰਦਾ ਇੱਦਾਂ ਇੱਦਾਂ ਭਖੜਾ ਹੁੰਦਾ ਸੀਗਾ। ਖਤਮ ਹੋ ਗਿਆ ਲੱਗਦਾ।
ਹੈਂ, ਉੱਦਾਂ ਹੀ ਪ੍ਰੈਕਟਿਸ ਹੁੰਦੀ ਆ। ਇੱਥੇ ਕਿ ਦਿਨ ਆਇਆ ਗਿਆ। ਉਹ ਬਾਗੜੀਆਂ ਪਿੰਡ, ਬਾਗੜੀਆਂ ਬਿਲਕੁਲ ਲਾਗੇ ਪਿੰਡ ਆਪਾਂ ਆਪਣੇ। ਤੇ ਦੇਖੋ ਜੀ, ਆਹ ਰਸਤਾ ਬਹੁਤ ਵਗਦਾ ਭੁਲੱਥ ਤੋਂ ਸਿੱਧਾ ਇੱਧਰ ਨੂੰ ਬਾਗੜੀਆਂ ਵੱਲ। ਖਾੜੇ ਵੱਲ ਦੀ ਲੋਕੀ ਘੱਟ ਆਉਂਦੇ ਆ ਤੇ ਇੱਧਰਲੇ ਲੋਕੀ ਜ਼ਿਆਦਾ ਆਉਂਦੇ ਇੱਧਰਲੇ ਪਾਸੇ ਤੇ। ਰੋਡ ਬਣ ਗਿਆ, ਬਹੁਤ ਓਕੇ ਹੋ ਗਿਆ। ਉਹ ਦੇਖੋ ਮੇਰਾ ਗੁਰਲਾਲ ਸਿੰਘ ਪੱਠੇ ਵੱਢਦਾ। ਤੇ ਆਹ ਵੀ ਸਰੋਂ ਨਿਸਰ ਗਈ ਆ। ਆਹ ਦੇਖੋ ਕਿੰਨੀ ਸੋਹਣੀ ਲੱਗਦੀ ਆ, ਨਿਸਰ ਗਈ ਸਰੋਂ ਇਹ ਵੀ। ਤੇ ਉਹ ਦੇਖੋ ਜੀ, ਸਰੋਂ ਸਾਰੀ ਨਿਸਰ ਗਈ ਆ। ਇੱਕ ਦੋ ਵਾਰੀ ਆਪਾਂ ਫੇਰ ਸਾਗ ਬਣਾਉਣਾ ਇਹ ਚੋਂ, ਤੇ ਸਾਗ ਸੋਹਣਾ ਬਣਦਾ। ਤੇ ਉਹਦੇ ਵਿੱਚ ਪੱਤਾ ਜਿਹੜਾ ਗੋਭੀ ਪੱਤਾ ਹੁੰਦਾ ਨਾ, ਉਹ ਬਹੁਤ ਸੋਹਣਾ ਲੱਗਦਾ ਆ, ਤੇ ਉਹਦੇ ਨਾਲ ਸਾਗ ਬਹੁਤ ਸੋਹਣਾ ਬਣਦਾ ਆ ਗੋਭੀ ਪੱਤੇ ਦੇ ਨਾਲ ਨਾਲ, ਹੈ ਨਾ। ਤੇ ਜਮੀ ਵਾਹਵਾ ਵੱਧ ਗਈ ਆ। ਉਹ ਦੇਖੋ ਮੇਰਾ ਗੁਰਲਾਲ ਸਿੰਘ ਪੱਠੇ ਵੱਢਦਾ, ਤਾਂ ਉਹਨੂੰ ਪਹਿਲਾਂ ਪੱਠੇ ਨਹੀਂ ਸੀ ਵੱਢਣੇ ਆਉਂਦੇ, ਹੁਣ ਉਹਨੂੰ ਪੱਠੇ ਵੱਢਣੇ ਆ ਗਏ ਆ। ਤੇ ਮੈਨੂੰ ਬੜਾ ਹੁੰਦਾ ਸੀ, ਮੈਂ ਕਿਹਾ ਪੱਠੇ ਵੱਢਣੇ ਆ ਜਾਂਦੇ ਵਧੀਆ ਗੱਲ ਆ। ਵਾਹਿਗੁਰੂ। ਹੈਂ, ਵੀਹ ਰੁਪਈਏ ਜੇਬ 'ਚ ਮੇਰੇ, ਜੇਬਾਂ ਦਾ ਇੰਨਾ ਹੁੰਦਾ ਆ ਵੀ ਚੱਲ ਉਹ ਪੈਸਾ ਪੈ ਜਾਂਦਾ, ਕੋਈ ਰੁਮਾਲ ਪੈ ਜਾਂਦਾ ਨਾ। ਜਿਹੜੇ ਹੁਣ ਕੋਟੀਆਂ ਲੈ ਕੇ ਆਉਂਦੇ ਰਸ਼ ਹੁਣ ਤਾਂ ਜੇਬਾਂ ਨਾਲ ਹੁੰਦੀਆਂ ਨਹੀਂ ਉਹਨਾਂ ਦੇ, ਇੰਨਾ ਟਰੈਂਡ ਆ ਗਿਆ। ਪਰ ਮੈਨੂੰ ਜੇਬ ਵਾਲੀ ਕੋਟੀ ਬਹੁਤ ਚੰਗੀ ਲੱਗਦੀ ਹੈ, ਕਿਉਂ ਠੰਡ ਦੇ ਮਾਰੀ ਕਰੀ ਹੱਥ ਵੀ ਪੈਂਦਾ ਜੇਬ ਵਿੱਚ। ਤੇ ਸੈਰ ਕਰਿਆ ਕਰੋ ਜੀ ਜ਼ਰੂਰ ਆਪਣੇ ਵੇਟ ਘਟਾਉਣ ਵਾਸਤੇ, ਹੈ ਨਾ। ਤੇ ਸਵੇਰ ਨੂੰ ਦੋ ਚਾਰ ਗੇੜੇ ਲਾ ਲਿਆ ਕਰੋ ਆਪਣੀ ਛੱਤ 'ਤੇ, ਜਾਂ ਕਿਤੇ ਘੁੰਮ ਫਿਰ ਲਿਆ ਕਰੋ ਜੀ, ਹੈ ਨਾ। ਤੇ ਸੈਰ ਕਰਨਾ ਬਹੁਤ ਫਰਕ, ਅੱਗੇ ਲੋਕੀ ਕਿੰਨਾ ਤੁਰ ਤੁਰ ਕੇ ਜਾਂਦੇ ਹੁੰਦੇ ਸੀਗੇ, ਜਦੋਂ ਸਾਧਨ ਨਹੀਂ ਸੀਗੇ। ਹੁਣ ਤਾਂ ਕਿਸੇ ਚੀਜ਼ ਦਾ ਕੋਈ ਅੰਤ ਹੀ ਹੈ ਨਹੀਂ ਗਾ, ਨਾ ਸਾਧਨ ਦਾ ਅੰਤ ਆ, ਨਾ ਕੋਈ ਪੈਸੇ ਦਾ ਅੰਤ ਹੈ ਨਾ, ਤੇ ਨਾ ਕੋਈ ਦੁੱਖਾਂ ਦਾ ਅੰਤ ਆ ਨਾ। ਨਵੇਂ ਤੋਂ ਨਵੇਂ ਦੁੱਖ ਸੁਣਦੇ ਆ ਜਿਹੜੇ ਆਪਾਂ ਕਦੇ ਦੇਖੇ ਵੀ ਨਹੀਂ, ਨਾ ਕਦੇ ਸੁਣੇ ਸੀਗੇ। ਤੇ ਵਾਹਿਗੁਰੂ ਭਲਾ ਕਰੇ ਸਾਰਿਆਂ ਦਾ ਨਾ। ਜਿਹੜਾ ਸਾਨੂੰ ਗਾਲਾਂ ਵੀ ਕੱਢਦਾ ਰੱਬ ਉਹਦਾ ਵੀ ਭਲਾ ਕਰੇ, ਮੈਂ ਤਾਂ ਕਹਿੰਦੀ ਹਾਂ ਨਾ। ਖਾਸ ਕਰ ਮੈਂ ਆਪਣੀ ਗੱਲ ਕਰਦੀ ਹਾਂ, ਕਿਉਂ ਸਾਰੇ ਚੰਗਾ ਨਹੀਂ ਕਹਿੰਦੇ ਹੁੰਦੇ ਹੈਗੇ, ਸਾਰੇ ਮੰਦਾ ਵੀ ਨਹੀਂ ਕਹਿੰਦੇ ਹੁੰਦੇ। ਤੇ ਵਾਹਿਗੁਰੂ ਭਲਾ ਕਰੇ ਸਾਰਿਆਂ ਦਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਹੈ ਨਾ, ਸਰਬੱਤ ਦਾ ਭਲਾ ਮੰਗੋ। ਤੇ ਜਿਹੜਾ ਸਾਨੂੰ ਉੱਠ ਕੇ ਗਾਲਾਂ ਵੀ ਕੱਢਦਾ ਨਾ ਸਵੇਰ ਨੂੰ, ਉਹਦਾ ਵੀ ਭਲਾ ਮੰਗੋ, ਠੀਕ ਹੈ ਨਾ। ਤੇ ਬਾਕੀ ਆਪਾਂ ਫਿਰ ਉਹ ਤੱਕ ਜਾਣਾ ਹੈ। ਵੀਡੀਓ ਆਪਾਂ ਐਂਡ ਕਰ ਦੇਣਾ ਇੱਥੇ ਹੀ। ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਾਨੂੰ ਪਤਾ ਲੱਗਦਾ ਰਹਿੰਦਾ ਤੁਸੀਂ ਕਿਹੜੇ ਏਰੀਆ ਸਾਨੂੰ ਦੇਖਦੇ ਆ। ਮੇਰੇ ਵਲੋਗ ਵਾਲੀਆਂ ਭੈਣਾਂ ਨੇ ਜਿਹੜੇ ਵਲੋਗ ਬਣਾਉਂਦੀਆਂ ਆ, ਉਹਨਾਂ ਚਲੋ ਡੇਲੀ ਕਮੈਂਟ ਆਉਂਦੇ ਹੁੰਦੇ ਆ, ਉਹਦਾ ਪਤਾ ਹੀ ਆ। ਹੋਰ ਭੈਣ ਭਰਾ ਜਿਹੜੇ ਨਵੇਂ ਜੁੜਦੇ ਆ, ਕਮਿਊਨਿਟੀ ਪੋਸਟ 'ਤੇ ਵੀ ਕਮੈਂਟ ਕਰਦੇ ਆ, ਚਲੋ ਚੰਗਾ ਲੱਗਦਾ ਹੈ ਨਾ। ਤੇ ਔਰ ਸ਼ਾਰਟਸ 'ਤੇ ਵੀ ਬਸ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਜੈਲਸ ਨਾ ਕਰਿਆ ਕਰੋ, ਮੈਂ ਤਾਂ ਇਹੀ ਕਹਿੰਦੀ ਹੁੰਦੀ ਹਾਂ। ਬਸ ਇਹੀ ਗੱਲ ਆ। ਹੋਰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਈ ਜੀ।